ਜੋ ਅੰਦਰੋਂ ਅੰਦਰੀ ਦਾਜ ਦੀ ਮੰਗ ਕਰਦੇ ਹਨ, ਉਹਨਾਂ ਦੇ ਫਰਥਾਏ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਚਾਰ ਲਾਈਨਾਂ ਇਹ ਇਉਂ ਸਰਵਣ ਕੀਤੀਆਂ ਜਾ ਰਹੀਆਂ ਹਨ। ਗੱਲ ਚੱਲਦੀ ਰਿਸ਼ਤੇ ਦੀ, ਗੱਲ ਚੱਲਦੀ ਰਿਸ਼ਤੇ ਦੀ, ਪਿਆਰ ਦੇ ਨਾਲ ਨਿਮਰਤਾ ਨਾਲ ਲੜਕੀ ਵਾਲਾ ਕਰੇ ਉਪਰਾਲਾ, ਇਉਂ ਸੀ ਕਹਿੰਦਾ, ਕੀ ਦਾਜ ਚ ਲੈਣਾ ਜੇ, ਖੋਲ ਕੇ ਦੱਸੋ, ਲੁਕਾ ਨਾ ਰੱਖੋ, ਮੰਗ ਹੋਵੇ ਜਿਹੜੀ ਦਾਜ ਦੇਣਾ ਪੈਂਦਾ। ਉਹ ਸਾਨੂੰ ਲੋੜ ਨਾ ਦਾਜਾਂ ਦੀ, ਸਾਨੂੰ ਲੋੜ ਨਾ ਦਾਜਾਂ ਦੀ, ਵੇਖ ਚੁਬਾਰੇ ਕਿਵੇਂ ਸ਼ਿੰਗਾਰੇ, ਧੀ ਧਿਆਣੀ ਸੁਘੜ ਸਿਆਣੀ ਸੋਹਣ ਸੁਨੱਖੀ ਉਹ ਕੁਝ ਚਾਹੁੰਦੇ। ਇੱਕ ਟੈਲੀਵਿਜ਼ਨ ਜੀ, ਵੀ ਸੀ ਆਰ ਮਰੂਤੀ ਕਾਰ ਵਲੈਤੀ ਤੋਹਫੇ ਬਹੁਤ ਸੋਭਾ ਪਾਉਂਦੇ। ਕੀ ਸਿਫਤਾਂ ਫਰਿੱਜ ਦੀਆਂ, ਕੀ ਸਿਫਤਾਂ ਫਰਿੱਜ ਦੀਆਂ, ਸਾਂਭ ਸੰਭਾਲ ਦੀ ਕਰੇ ਕਮਾਲ, ਪਾਣੀ ਠੰਡਾ ਟਮਾਟਰ ਗੰਢਾ ਰਹਿੰਦਾ ਤਾਜ਼ਾ ਦੇ ਵਿੱਚ ਟਕਾਉਂਦੇ। ਇੱਕ ਟੈਲੀਵਿਜ਼ਨ ਜੀ, ਵੀ ਸੀ ਆਰ ਮਰੂਤੀ ਕਾਰ ਵਲੈਤੀ ਤੋਹਫੇ ਬਹੁਤ ਸੋਭਾ ਪਾਉਂਦੇ। ਇੱਕ ਮੋਟਰਸਾਈਕਲ ਜੀ, ਇੱਕ ਮੋਟਰਸਾਈਕਲ ਜੀ, ਹੀਰੋ ਹਾਂਡਾ ਡੇਢ ਸੌ ਭਾਂਡਾ, ਕੂਕਰ ਚੰਗਾ ਇੱਕ ਹੜੰਬਾ, ਸਬਜ਼ੀ ਚੀਰ ਦੇਰ ਨਾ ਲਾਉਂਦੇ। ਇੱਕ ਟੈਲੀਵਿਜ਼ਨ ਜੀ, ਵੀ ਸੀ ਆਰ ਮਰੂਤੀ ਕਾਰ ਵਲੈਤੀ ਤੋਹਫੇ ਬਹੁਤ ਸੋਭਾ ਪਾਉਂਦੇ। ਜੋ ਟੈਲੀਵਿਜ਼ਨ ਜੀ, ਜੋ ਟੈਲੀਵਿਜ਼ਨ ਜੀ, ਇਹਦਾ ਬੜਾ ਸੁੱਖ, ਇਹਦਾ ਬੜਾ ਸੁੱਖ, ਕੋਈ ਨਾ ਦੁੱਖ, ਫਿਲਮ ਦੇ ਸੀਨ ਬੜੇ ਹੁਸੀਨ, ਅੱਖੀਂ ਤੱਕੀਏ ਠੰਡੂ ਤੇ ਠੁਣੀਏ, ਕੋਈ ਲੋੜ ਨਾ ਸਿਲਮੇ ਦੀ, ਫਿਲਮ ਦੇ ਸਾਜ਼ ਵੱਜਣ ਰੰਗ ਰਾਜ, ਨਵੀਂ ਟਿਊਨ ਹੀ ਰੋਜ਼ ਸੁਣਾਉਂਦੇ। ਇੱਕ ਟੈਲੀਵਿਜ਼ਨ ਜੀ, ਵੀ ਸੀ ਆਰ ਮਰੂਤੀ ਕਾਰ ਵਲੈਤੀ ਤੋਹਫੇ ਬਹੁਤ ਸੋਭਾ ਪਾਉਂਦੇ। ਗਹਿਣੇ ਮਾਂ ਨੂੰ ਪਾਉਣੇ ਜੋ, ਗਹਿਣੇ ਮਾਂ ਨੂੰ ਪਾਉਣੇ ਜੋ, ਕੰਨਾਂ ਨੂੰ ਵਾਲੇ ਸੰਗਲੀ ਨਾਲੇ, ਮਿਲਣੀ ਹੋਵੇ ਕੰਗਣੀ ਸੋਵੇ, ਮੁੰਡੇ ਦੀ ਮਾਂ ਦੇ ਹੱਥ ਵਿੱਚ ਪਾਈ। ਪਾਇਰਸ ਦਾ ਸੂਟ ਕਢਵਾਇਓ, ਪਾਇਰਸ ਦਾ ਸੂਟ ਕਢਵਾਇਓ, ਨਾ ਘਬਰਾਇਓ, ਕਸ਼ਮੀਰੀ ਲੋਈ ਹੋਵੇ ਵਡਿਆਈ। ਅੱਜ ਕੱਲ੍ਹ ਹੈ ਭੀੜ ਬੜੀ, ਅੱਜ ਕੱਲ੍ਹ ਹੈ ਭੀੜ ਬੜੀ, ਬੱਸਾਂ ਤੇ ਚੜ੍ਹਨਾ ਸਫ਼ਰ ਹੋਵੇ ਕਰਨਾ, ਕਿੱਲਾਂ ਨਾਲ ਅੜ ਕੇ ਪਾੜਦੇ ਕੱਪੜੇ ਹੋਏ ਜਾਂ ਕਾਰ, ਘਰੋਂ ਤਿਆਰ ਮਾਰੀਏ ਸਲਫ ਫਲਾਂ।